ਇਤਨੇ ਸੁਖ ਮੁਨੁਖ ਨੋ ਮਿਲਦੇ ਨੇ ਧੰਨਵਾਦ ਕਦੀ ਨਹੀਂ ਕਰਦਾ ਕਿਦਰੇ ਇੱਕ ਅਦ ਦੁੱਖ ਆ ਗਿਆ ਤੋ ਗਿਲਿਆਂ ਨਾਲ ਭਰ ਗਏ ਗੁਰੂ ਇਹ ਕੀ ਕਰ ਛਡੇ ਤਬਾ ਇਹ ਕੀ ਕਰ ਛਡੇ ਪ੍ਰਮਾਤਮਾ ਇਹ ਕੀ ਕਰ ਛਡੇ ਕਸੌਟੀ ਤੇ ਪੂਰਾ ਨੇ ਮੁਨੁਖ ਸ਼ੁਕਰਾਨਾ ਕਰਦਾ ਹੈ ਸੁਖ ਦੇਜ ਔਰ ਦੁੱਖ ਦੇਜ ਗਿਲੇ ਕਰਦਾ ਇਹਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਕਹਿੰਦੇ ਨੇ ਚੰਗੇ ਚੰਗਾ ਕਰਮ ਨੇ ਮੰਦੇ ਮੰਦਾ ਹੋਏ ਆਸਕ ਇਹ ਨਾ ਆਖੀਂ ਜੇ ਲੇਖੇ ਵਰਤੇ ਸੋ اے ਪ੍ਰਭੂ ਇਹ ਤੇ ਤੂੰ ਬੜਾ ਚੰਗਾ ਕੀਤਾ ਤੇਰੀ ਬੜੀ ਮਿਹਰਬਾਨੀ ਤੇਰੀ ਬੜੀ ਬਖਸ਼ਿਸ਼ ਦੁਰਘਟਨਾ ਘਟ ਗਈ ਇਹ ਰੱਬਾ ਇਹ ਤੂੰ ਕੀ ਕਰ ਛੱਡਿਆ ਇਹ ਤੂੰ ਕੀ ਕੀਤਾ ਮਹਾਰਾਜ ਕਹਿੰਦੇ ਨਹੀਂ ਹੈ ਰੱਬ ਦੇ ਪ੍ਰੇਮੀ ਨਹੀਂ ਬਸ ਇਹ ਹੀ ਕਸੂਰ ਠੀਕ ਹੈ ਜਿਨ੍ਹਾਂ ਨੂੰ ਅਸੀਂ ਬੜਾ ਕਈ ਦਫਾ ਨਿਤਨੇਮੀ ਤੇ ਪ੍ਰੇਮੀ ਕਹਿੰਦੇ ਮੈਂ ਤੇ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਗਿਲੇ ਕਰਦਿਆਂ ਦੇਖਿਆ ਐ ਹੋ ਗਿਆ ਐ ਹੋ ਗਿਆ ਐ ਹੋ ਗਿਆ ਪਰਮਾਤਮਾ ਨੇ ਸਾਡੇ ਨਾਲ ਇਹ ਕਰ ਛੜਿਆ ਜਿਵੇਂ ਪਰਮਾਤਮਾ ਦੀ ਤੇਰੇ ਨਾਲ ਦੁਸ਼ਮਣੀ ਹੋਵੇ